ਹਾਂਜੀ।
ਮਾੜਾ ਜਿਹਾ ਨਾ ਦਲਜਿੰਦਰ ਨੂੰ ਵੀ ਪੁੱਛ ਲਈ, ਉਹ ਫੇਰ ਨਾ ਕਵੇ ਕਿਤੇ ਕਿ ਮੇਰੀਆਂ ਚੁਗਲੀਆਂ ਕਰਨ ਆਏ ਆ।
ਨਹੀਂ ਨਹੀਂ, ਮਾੜਾ ਮੋਟਾ ਤਾਂ ਪੁੱਛਣਾ ਹੀ ਪੈਣਾ ਵਾ, ਬਹੁਤੀ ਗੱਲ ਨਹੀਂ ਕਰਨੀ ਇਹਦੇ ਨਾਲ।
ਆਹੋ। ਚਾਚੀ ਨੂੰ ਤਾਂ ਪੁੱਛਣਾ ਪੁੱਛਣਾ, ਉਹਨੂੰ ਵੀ ਪੁੱਛ ਲਈ।
ਉਹ ਤਾਂ ਫਿਰ ਇੱਕ ਦੀਆਂ ਚਾਰ ਬਣਾ ਲੈਣੀਆਂ ਉਹਨੇ।
ਤੇ ਡਿੱਗ ਪਿਆ ਤੇ ਉਹ ਹੱਥ ਤੇ ਸੱਟ ਲੱਗ ਗਈ ਉਹ।
ਇਹ ਕਿੱਥੇ ਧਿਆਨ ਨਹੀਂ ਰੱਖਿਆ ਇਹਨੇ?
ਇਹ ਤਾਂ ਆ ਗਈ ਸੀ ਸਗਾਤ ਉੱਥੇ ਛੱਡ ਕੇ ਉਹਨੂੰ।
ਅੱਛਾ।
ਤੇ ਪੁੱਤ ਜਿੱਦਣ ਸੱਟ ਲੱਗੀ, ਮਾਂ ਨੇ ਚੁੱਕਿਆ ਤਾਂ ਮਾਂ ਇੱਥੇ ਛੱਡ ਗਈ ਝੋਲਾ ਉਹਦਾ, ਪਿਆ ਲਓ ਮੁੰਡਾ ਆਪਣਾ।
ਹਾਂਜੀ।
ਤੇ
ਲੈ।
ਅੱਛਾ, ਮੁੰਡੇ ਨੂੰ ਛੱਡ ਕੇ ਇੱਥੇ।
ਮੈਂ ਤੈਨੂੰ ਨਾਨੀ ਛੱਡ ਗਈ ਆ ਨਾ, ਤੇ ਮੈਂ ਉਦਣ ਹੀ ਵੱਢਿਆ ਜਿੱਦਣ ਆਪ ਆਈ ਆ। ਮੈਂ ਕਿਹਾ ਮੁੰਡੇ ਨੂੰ ਨਾਲ ਲੈ ਕੇ ਆਉਂਦੀ ਆ, ਤੂੰ ਕਿਉਂ ਛੱਡ ਕੇ ਆਈ ਆ? ਵੇਖ ਪੁੱਤ, ਮਾਂ ਪਿਓ ਦਬਕਾ ਮਾਰ ਲੈਂਦਾ ਵਾ।
ਹਾਂ।
ਸੰਦੀਪ, ਜੇ ਮੇਰੇ ਦਿਲ ਦੀ ਗੱਲ ਪੁੱਛੇ ਨਾ, ਮੈਂ ਤੇ ਮੁੰਡੇ ਦਾ ਇੱਥੇ ਰਿਸ਼ਤਾ ਕਰਕੇ ਬੜਾ ਪਛਤਾਉਂਦੀ ਆ ਵੀ ਮੈਂ ਨਾ ਹੀ ਕਰਦੀ।
ਚਾਚੀ ਜੀ, ਹੁਣ ਤੁਸੀਂ ਕਿਹੜਾ ਵਿੱਚ ਪੈ ਕੇ ਵੇਖਿਆ ਸੀ ਰਿਸ਼ਤੇ ਵੱਲੋਂ?
ਇਹੋ ਹੀ ਤਾਂ ਗੱਲ ਵਾ, ਪਹਿਲਾਂ ਪਤਾ ਹੋਵੇ ਨਾ ਫਸਣਾ ਹੀ ਨਹੀਂ ਚਾਹੀਦਾ। ਸੱਚ ਹੀ ਸਿਆਣੇ ਆਂਦੇ ਆ, ਰਿਸ਼ਤੇਦਾਰੀ ਵਿੱਚ ਹੀ ਕਰਨਾ ਚਾਹੀਦਾ ਵਾ।
ਚਲੋ ਚਾਚੀ ਜੀ, ਕੋਈ ਗੱਲ ਨਹੀਂ, ਫਿਰ ਇਹ ਨਾ ਸ਼ਾਮ ਨੂੰ ਆਵਾਂਗੇ।
ਆਹੋ, ਆ ਜਾਇਓ ਪੁੱਤ।
ਆ ਜਾਊਗੀ ਨਾ?
ਉਹਦੀ ਤਾਂ ਜ਼ੁਬਾਨ ਅੱਗੇ ਬੜੀ ਲੰਮੀ ਆ, ਉਹਨੇ ਕਹਿਣਾ ਮੰਮੀ ਸਵਾਦ ਲੈਣ ਤੇ ਆਉਂਦੀ ਆ ਸੰਦੀਪ, ਹੁਣ ਪਤਾ ਲੈਣ ਤੇ ਆਈ ਨਹੀਂ।
ਹਾਂਜੀ।